ਕਿਸਾਨ ਵੀਰੋ, ਮੈਂ ਮਾਸਟਰ ਮਨਪ੍ਰੀਤ ਸਿੰਘ, ਪਿੰਡ ਲੋਪੋਂ, ਜ਼ਿਲ੍ਹਾ ਮੋਗਾ, ਫਤਿਹ ਦੀ ਸਾਂਝ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਤੂਬਰ ਮਹੀਨਾ ਆਉਣ ਵਾਲਾ ਹੈ। ਮਾਲਵੇ ਦੇ, ਪੰਜਾਬ ਦੇ ਮਾਲਵੇ ਦੇ ਖੇਤਰ ਦੇ ਵਿੱਚ ਪੰਦਰਾਂ ਅਕਤੂਬਰ ਤੋਂ ਬਿਜਾਈ ਨੀਅਰ ਅਬਾਊਟ ਸਟਾਰਟ ਹੋ ਜਾਵੇਗੀ। ਜਿਹੜਾ ਹੁਸ਼ਿਆਰਪੁਰ ਦਾ ਏਰੀਆ, ਉੱਥੇ ਲਗਭਗ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ ਬਿਜਾਈ ਹੈ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ। ਸੋ ਦੁਆਬੇ ਦੇ ਵਿੱਚ ਜਿਹੜੇ ਜ਼ਿਲ੍ਹੇ ਆਉਂਦੇ ਆ, ਜਿਵੇਂ ਜਲੰਧਰ ਹੋ ਗਿਆ ਅਤੇ ਕਪੂਰਥਲਾ ਹੋ ਗਿਆ, ਹੈ ਨਾ, ਇੱਥੇ ਨੀਅਰ ਅਬਾਊਟ ਇੱਕ ਅਕਤੂਬਰ ਤੋਂ ਸਟਾਰਟ ਹੋ ਜਾਊਗੀ ਜਿਹੜੀ ਆਲੂ ਦੀ ਬਿਜਾਈ ਹੈ। ਸੋ ਆਪਾਂ ਗੱਲ ਕਰਦੇ ਹਾਂ ਇਸ ਮੈਟਰ 'ਤੇ ਜਿਹੜੀ ਮੈਂ ਅੱਜ ਤੁਹਾਨੂੰ ਸੋਚਣ ਦੇ ਲਈ ਮਜਬੂਰ ਕਰਨਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਤੁਹਾਡੇ ਨਾਲ ਕੰਪਨੀ ਵਾਲੇ ਜਿਹੜੇ ਵੀਰ ਹੈ, ਮੈਨੇਜਰ ਹੈ ਜਾਂ ਕੋਈ ਵੀ ਕਿਸੇ ਵੀ ਪੋਸਟ 'ਤੇ ਸਟੈਂਡ ਕਰਦੇ ਆ, ਉਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਤੁਹਾਨੂੰ ਕੁਝ ਸੀਡ ਦੇਣਗੇ ਵੀ ਤੁਸੀਂ ਸਾਡੇ ਸੀਡ ਦੀ ਖੇਤੀ ਕਰੋ ਅਤੇ ਸਾਨੂੰ ਆਹ ਆਹ ਸ਼ਰਤਾਂ ਅਧੀਨ ਇਸ ਤਰ੍ਹਾਂ ਪ੍ਰੈਕਟਿਸ ਕਰਕੇ ਸਾਡੇ ਨਾਲ ਟਾਈ ਅਪ ਕਰੋ। ਸੋ ਉਹ ਕੀ ਕਰਨਗੇ ਟਾਈ ਅਪ ਦੇ ਵਿੱਚ? ਕੁਝ ਕੁ ਗੱਲਾਂ ਜਿਹੜੀਆਂ ਕਾਮਨ ਜਿਹੀਆਂ ਮੈਂ ਸਾਂਝੀਆਂ ਕਰਦਾ, ਉਹਦੇ ਵਿੱਚ ਉਹ ਤੁਹਾਨੂੰ ਇੱਕ ਪ੍ਰੈਕਟਿਸ ਦੇਣਗੇ ਸੱਤਰ ਅੱਸੀ ਕੁ ਦਿਨ ਦੀ ਜਾਂ ਸੱਠ ਦਿਨ ਦੀ, ਜੋ ਵੀ ਹੈ, ਕਿ ਤੁਸੀਂ ਆਹ ਆਹ ਸਪਰੇਹਾਂ ਅਤੇ ਇੰਨਾ ਇੰਨਾ ਰੇਹ ਹੈ ਜਿਹੜਾ ਉਹ ਤੁਸੀਂ ਪਾਉਣਾ ਹੈ ਆਪਦੇ ਖੇਤ ਦੇ ਵਿੱਚ ਪਰ ਏਕੜ। ਆਹ ਸਪਰੇਅ ਕਰਨੀ ਆ, ਆਹ ਕਦੋਂ ਕਰਨੀ ਆ, ਕਿੰਨੀ ਕਰਨੀ ਆ, ਜੋ ਵੀ ਹੈ। ਕਈ ਵਾਰੀ ਐਮਰਜੈਂਸੀ ਵੀ ਸੁਨੇਹਾ ਭੇਜ ਦਿੰਦੇ ਆ। ਸੈਕੰਡਲੀ, ਇਸ ਦਿਨ ਤੁਸੀਂ ਪਾਣੀ ਲਾਉਣਾ, ਇੰਨੇ ਦਿਨਾਂ ਬਾਅਦ ਫੇਰ ਲਾਉਣਾ। ਚਲੋ ਇਹ ਨੋਰਮਲ ਗੱਲਾਂ ਹਨ, ਪਰ ਫਿਰ ਵੀ ਉਹ ਕ੍ਰਾਈਟੀਰੀਆ ਦੇ ਵਿੱਚ ਪਾਉਂਦੇ ਆ। ਤੁਹਾਨੂੰ ਆਲੂ ਕੱਟਣ ਦੀ ਜਿਹੜੀ ਡੇਟ ਆ ਉਹ ਪਹਿਲਾਂ ਹੀ ਫਿਕਸ ਕਰ ਦਿੰਦੇ ਆ ਕਿ ਤੁਸੀਂ ਪੰਦਰਾਂ ਜਨਵਰੀ ਨੂੰ ਆਲੂਆਂ ਦੀ ਵੇਲ ਆ ਜਿਹੜੀ ਉਹ ਕਿਸੇ ਵੀ ਪ੍ਰਕਾਰ ਦੇ ਆਲੂ ਹੈ ਉਹ ਕੱਟ ਦੇਣੀ ਹੈ। ਪੰਦਰਾਂ ਜਨਵਰੀ ਨੂੰ, ਸੌਰੀ ਜੇ ਮੈਥੋਂ ਪਹਿਲਾਂ ਗਲਤ ਕਿਹਾ ਗਿਆ ਤਾਂ, ਪੰਦਰਾਂ ਜਨਵਰੀ ਨੂੰ ਤੁਸੀਂ ਵੇਲ ਕੱਟ ਦੇਣੀ ਹੈ ਅਤੇ ਨੀਅਰ ਅਬਾਊਟ ਵੀਹ ਕੁ ਦਿਨ ਬਾਅਦ ਉਹ ਜਿਹੜੇ ਆਲੂ ਪੱਟਣ ਦੀ ਡੇਟ ਦੇ ਦਿੰਦੇ ਆ ਅਤੇ ਆਲੂਆਂ ਦੀ ਜਿਹੜੀ ਜੋ ਵੀ ਤੁਹਾਡੇ ਨਾਲ ਉਹਨਾਂ ਦਾ ਟਾਈ ਅਪ ਰੇਸ਼ੋ ਕੱਢੀ ਵੀ ਹੁੰਦੀ ਹੈ ਵੀ ਜਿਹੜੇ ਸੀਡ ਸਾਈਜ਼ ਆ ਚਾਲੀ ਪੰਜਾਹ ਗ੍ਰਾਮ ਦੇ ਆਲੂ ਆ ਉਹਨਾਂ ਦਾ ਰੇਟ ਵੱਖਰਾ ਹੈ, ਵੱਡੇ ਆਲੂ ਆ ਜਿਹੜੇ ਉਹਨਾਂ ਦਾ ਰੇਟ ਵੱਖਰਾ ਹੈ, ਜਿਹੜੀ ਛੋਟੀ ਗੋਲੀ ਆ ਉਹਦਾ ਰੇਟ ਵੱਖਰਾ ਹੈ। ਸੋ ਆਲੂਆਂ ਦਾ ਇੱਕ ਸਾਈਜ਼ ਮੈਂਸ਼ਨ ਕਰਕੇ ਉਹ ਤੁਹਾਡੇ ਨਾਲ ਟਾਈ ਅਪ ਕਰਦੇ ਆ। ਜਿਹੜੀ ਗੱਲ ਸੋਚਣ ਵਾਲੀ ਆ ਉਹ ਇਹ ਹੈ ਵੀ ਤੁਸੀਂ ਕਿਤੇ ਇਹ ਸੋਚਿਆ ਵੀ ਉਹ ਇਹਨਾਂ ਸੀਡ ਕਿੱਥੇ ਲੈ ਕੇ ਜਾਂਦੇ ਆ।
ਤੇ ਆਪਾਂ ਤੋਂ ਹੀ ਕਿਉਂ ਬਿਜਾਉਂਦੇ ਆ? ਹੋਰ ਕਿਸੇ ਸਟੇਟ ਦੇ ਵਿੱਚ ਕਾਹਤੋਂ ਨਹੀਂ ਜਾ ਕੇ ਬਿਜਾਉਂਦੇ ਜਾਂ ਹਰਿਆਣੇ 'ਚ ਬਿਜਾਉਂਦੇ ਆ? ਉਹਦਾ ਕਾਰਨ ਇਹੀ ਹੈ ਕਿ ਪੰਜਾਬ ਦੀ ਜਿਹੜੀ ਧਰਤੀ ਹੈ ਉਹ ਸਪੈਸ਼ਲੀ ਸਿਰਫ ਤੇ ਸਿਰਫ ਆਲੂ ਦਾ ਸੀਡ ਤਿਆਰ ਕਰਨ ਦੇ ਲਈ ਹੀ ਪ੍ਰਮਾਤਮਾ ਨੇ ਜਾਂ ਕੁਦਰਤ ਨੇ ਉਹਦਾ ਪੌਣ ਪਾਣੀ, ਕਲਾਈਮੇਟ, ਉਹਦੀ ਮਿੱਟੀ, ਜੋ ਵੀ ਉਹਦੀ ਸੰਰਚਨਾ ਕੀਤੀ ਹੈ ਉਹ ਵਾਹਿਗੁਰੂ ਨੇ ਕੀਤੀ ਹੈ, ਕੁਦਰਤ ਨੇ ਕੀਤੀ ਹੈ, ਇਹ ਬਾਈ ਗੋਡ ਹੈ। ਪਰ ਉਸ ਚੀਜ਼ ਦਾ ਕੰਪਨੀਜ਼ ਲਾਹਾ ਲੈ ਰਹੀਆਂ ਤੇ ਮੇਰੇ ਕਿਸਾਨ ਵੀਰ ਜਿਹੜੇ ਬਹੁਤ ਚਿਰਾਂ ਤੋਂ ਆਲੂ ਲਾ ਰਹੇ ਆ, ਪੰਜ ਸੱਤ ਏਕੜ, ਦਸ ਏਕੜ, ਪੰਜਾਹ ਏਕੜ, ਸੌ ਏਕੜ ਤੱਕ ਵੀ ਮੈਂ ਦੇਖੇ ਆ, ਡੇਢ ਸੌ ਏਕੜ ਤੱਕ ਵੀ ਮੈਂ ਦੇਖੇ ਆ ਕਿ ਉਹ ਮੇਰੇ ਵੀਰ ਆਲੂਆਂ ਦੇ ਸੀਡ ਲਈ ਤੜਫਦੇ ਰਹਿੰਦੇ ਆ। ਉਹ ਸਾਨੂੰ ਉਹਨਾਂ ਤੋਂ ਸਿੱਖ ਲੈਣਾ ਚਾਹੀਦਾ, ਉਹ ਸੀਡ ਕਿੱਥੋਂ ਤਿਆਰ ਕਰਦੇ ਆ। ਚਲੋ ਸੋਰਸ ਲੈਂਦੇ ਹਾਂ ਆਪਾਂ, ਉਹ ਸੀਡ ਟਿਊਬਰ ਤੋਂ ਸਟਾਰਟ ਕਰਦੇ ਆ। ਥਾਂ ਥਾਂ 'ਤੇ ਅੱਜ ਕੱਲ੍ਹ ਟਿਊਬਰ ਆ ਜਿਹੜੇ ਉਹ ਟਿਸ਼ੂ ਕਲਚਰ ਤੋਂ ਪੈਦਾ ਹੋ ਰਿਹਾ, ਤੇ ਤੁਸੀਂ ਵੀ ਟਿਸ਼ੂ ਕਲਚਰ ਲੈ ਕੇ ਟਿਊਬਰ ਪੈਦਾ ਕਰ ਸਕਦੇ ਆ। ਟਿਊਬਰ ਤੋਂ ਬਾਅਦ ਜਨਰੇਸ਼ਨ ਵਨ ਪੈਦਾ ਕਰ ਸਕਦੇ ਆ, ਟੂ ਵੀ ਪੈਦਾ ਕਰ ਸਕਦੇ ਆ, ਥ੍ਰੀ ਵੀ ਪੈਦਾ ਕਰ ਸਕਦੇ ਆ, ਫੋਰ ਵੀ ਪੈਦਾ ਕਰ ਸਕਦੇ ਆ, ਪਰ ਸਿਰਫ ਤੇ ਸਿਰਫ ਇੱਕ ਵਾਰ ਖਰੀਦ ਕੇ। ਜੇ ਤੁਸੀਂ ਵਾਰ-ਵਾਰ ਖਰੀਦਦੇ ਆ ਤਾਂ it is wrong process ਹੈ। ਸੋ ਆਪਣੇ ਕੋਲੋਂ ਉਹ ਇਹ ਨਹੀਂ ਪਤਾ ਜੀ ਟੂ ਦੇ ਕੇ ਜਾਂਦੇ ਆਪਾਂ ਨੂੰ ਜਾਂ ਜੀ ਥ੍ਰੀ ਦੇ ਕੇ ਜਾਂਦੇ ਆ ਕੰਪਨੀ ਵਾਲੇ, ਤੇ ਆਪਾਂ ਤੋਂ ਸੀਡ ਲੈ ਜਾਂਦੇ ਆ। ਤੇ ਕੀ ਅਸੀਂ ਸਿਰਫ ਤੇ ਸਿਰਫ ਜਿਹੜੇ ਅਸੀਂ ਲੋਕ ਹੈ ਆਲੂਆਂ ਦੇ ਸੀਡ ਦੇ ਮਗਰ ਭੱਜਣ ਵਾਲੇ ਕਿਸਾਨ ਹੈ ਪੰਜਾਬ ਦੇ, ਅਸੀਂ ਰਾਸ਼ਨ ਪੈਦਾ ਕਰਕੇ ਵੇਚ ਰਹੇ ਹਾਂ। ਆਪਾਂ ਐਗਜ਼ਾਮਪਲ ਲੈਂਦੇ ਹਾਂ ਇੱਕ ਛੋਟੀ ਜਿਹੀ, ਵੀਡੀਓ ਛੋਟੀ ਕਰਾਂਗੇ, ਇਹਦੇ ਬਾਰੇ ਤੁਸੀਂ ਜ਼ਰੂਰ ਸੋਚਿਓ ਜਿਹੜਾ ਉੱਪਰ ਮੈਂ ਗੱਲ ਕੀਤੀ ਹੈ। ਜਿਹੜਾ ਝਾੜ ਹੈ, ਸਪੋਜ਼ ਕਰੋ ਆਪਾਂ we can take an example L R ਦੀ ਲੈ ਰਹੇ ਹਾਂ, ਐਲ ਆਰ ਜਿਹੜੀ ਵੈਰਾਈਟੀ ਹੈ। ਦੇਖੋ ਐਲ ਆਰ ਦਾ ਝਾੜ ਹੈ ਜਿਹੜਾ ਪੰਜਾਬ ਤੇ ਹਰਿਆਣੇ ਦੇ ਵਿੱਚ ਦੋ ਸੌ, ਹਰਿਆਣੇ 'ਚ ਕੁਛ ਵੱਧ ਸਕਦਾ ਹੋ ਸਕਦਾ, ਹਰਿਆ ਪੰਜਾਬ ਤੇ ਹਰਿਆਣੇ ਦੇ ਵਿੱਚ ਦੋ ਸੌ ਮਿਨੀਮਮ, ਢਾਈ ਸੌ ਮੈਕਸੀਮਮ, ਵੱਧ ਤੋਂ ਵੱਧ ਢਾਈ ਸੌ, ਇਹ ਤੋਂ ਜ਼ਿਆਦਾ ਨਹੀਂ ਹੁੰਦਾ। ਗੋਲੀ ਤੋਂ ਲੈ ਕੇ ਆਪਾਂ ਕਹਿ ਸਕਦੇ ਹਾਂ ਵੀ ਵੱਡੇ ਆਲੂ ਤੱਕ, ਓਵਰ ਆਲੂ ਹੁੰਦੇ ਆ ਜਿਹੜੇ ਰਾਸ਼ਨ ਤੋਂ ਵੀ ਉੱਪਰ। ਬਟ ਗੁਜਰਾਤ ਦੇ ਵਿੱਚ ਜਾਂ ਹੋਰ ਸਟੇਟਸ ਦੇ ਵਿੱਚ ਜਿਹੜੀਆਂ ਇੱਧਰ ਨੂੰ ਆਪਣੇ ਦੱਖਣ ਵੱਲ ਨੂੰ ਹੈ, ਉਹਦੇ ਵਿੱਚ ਉਹਨਾਂ ਦਾ ਝਾੜ ਆ ਜਿਹੜਾ ਬਹੁਤ ਜ਼ਿਆਦਾ ਹੁੰਦਾ। ਉਹ ਲੋਕ ਅਸਲ ਦੇ ਵਿੱਚ ਜਿਹੜੀਆਂ ਕੰਪਨੀਜ਼ ਹੈ, ਜਿਵੇਂ ਆਂਧਰਾ ਪ੍ਰਦੇਸ਼ ਹੋ ਗਿਆ, ਕਰਨਾਟਕ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਬੰਗਾਲ ਹੋ ਗਿਆ, ਉਹ ਸੀਡ ਨਹੀਂ ਪੈਦਾ ਕਰ ਸਕਦੇ। ਉੱਥੋਂ ਦੇ ਕਿਸਾਨ ਆ, ਜਿਹੜੀ ਉੱਥੋਂ ਦੀ ਧਰਤੀ ਹੈ। ਸੋ ਤੁਹਾਨੂੰ ਪ੍ਰਮਾਤਮਾ ਨੇ ਐਸੀ ਕਿਰਪਾ ਕੀਤੀ ਹੈ ਕਿ ਤੁਸੀਂ ਹੀ ਪੈਦਾ ਕਰ ਸਕਦੇ ਹੋ। ਉੱਥੇ ਜਾ ਕੇ ਜਿਹੜਾ ਆਲੂਆਂ ਦਾ ਝਾੜ ਹੈ, ਐਲ ਆਰ ਦਾ ਆਪਾਂ ਐਗਜ਼ਾਮਪਲ ਲਈ ਹੈ, ਬਹੁਤ ਜ਼ਿਆਦਾ ਵੱਧ ਜਾਂਦਾ। ਪਰ ਅਸੀਂ ਆਪਦਾ ਸੀਡ ਆਪ ਹੀ ਤਿਆਰ ਕਿਉਂ ਨਹੀਂ ਕਰਦੇ? ਅਸੀਂ ਰਾਸ਼ਨ ਮਗਰ ਕਿਉਂ ਭੱਜੇ ਫਿਰਦੇ ਹਾਂ? ਅਸੀਂ ਆਪਣਾ ਸੀਡ ਤਿਆਰ ਕਰਕੇ ਕਿਉਂ ਨਹੀਂ ਖੁਦ ਵੇਚਦੇ? ਕਿਉਂ ਅਸੀਂ ਇੱਕ ਸੌਖਾ ਤਰੀਕਾ ਲੱਭਿਆ ਖਾਣ ਲਈ ਆਲੂਆਂ ਦਾ, ਜਦ ਕਿ ਉਹ ਤਾਂ ਆਪਾਂ ਬਹੁਤ ਘੱਟ, ਐਵੇਂ ਬਹੁਤ ਛੋਟੇ ਪੱਧਰ ਤੇ ਆਪਾਂ ਪੈਦਾ ਕਰ ਰਹੇ ਹਾਂ। ਆਪਣੇ ਆਲੂ ਦਾ ਜਿਹੜਾ ਰਾਸ਼ਨ ਹੈ ਉਹ ਘਟਣ ਵਧਣ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਮੋਸਟਲੀ ਉੱਤਰ ਪ੍ਰਦੇਸ਼ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਆਲੂਆਂ ਦੀ ਖੇਤੀ ਹੁੰਦੀ ਹੈ, ਵੈਸਟ ਬੰਗਾਲ ਦੇ ਵਿੱਚ ਪੱਧਰ ਤੇ ਖੇਤੀ ਹੁੰਦੀ ਹੈ, ਪਰ ਜਿਹੜਾ ਸੀਡ ਹੈ ਉਹ ਪੰਜਾਬ ਤੋਂ ਜਾਂਦਾ ਹੈ। ਸੋ ਮੇਰੇ ਕਿਸਾਨ ਵੀਰਾਂ ਨੂੰ ਇੱਕ ਸੋਚਣ ਦੇ ਲਈ ਰਿਕੁਐਸਟ ਹੈ ਵੀ ਇੱਕ ਗੱਲ ਨੂੰ ਜ਼ਰੂਰ ਸੋਚਿਓ, ਤੁਸੀਂ ਸੀਡ ਆਪਣਾ ਤਿਆਰ ਕਿਉਂ ਨਹੀਂ ਕਰ ਰਹੇ ਤੇ ਬਾਰ-ਬਾਰ ਕਿਉਂ ਖਰੀਦ ਰਹੇ ਹੋ? ਇਹਦਾ ਜਵਾਬ ਤੁਹਾਡੇ ਅੰਦਰ ਹੈ। ਤੁਸੀਂ ਇੱਕ ਵਾਰੀ ਸੀਡ ਖਰੀਦੋ, ਠੀਕ ਹੈ ਨਾ? ਉਹਦਾ ਪਾਲਣ ਪੋਸ਼ਣ ਕਿਵੇਂ ਕਰਨਾ ਹੈ ਉਹ ਤੁਸੀਂ ਵੀਹਾਂ ਪੱਚੀਆਂ ਸਾਲਾਂ ਤੋਂ ਰੈਗੂਲਰ ਦੇਖ ਰਹੇ ਆ ਕਿ ਤੁਹਾਡੇ ਕੰਪਨੀ ਵਾਲੇ ਤੁਹਾਡੇ ਕੋਲੋਂ ਕਿਵੇਂ ਕਰਵਾ ਰਹੇ ਆ। ਬਸ ਇਹਦੇ ਬਾਰੇ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਿਓ ਕਿ ਤੁਸੀਂ ਆਪਣੇ ਆਪ ਬਾਰੇ, ਆਪਣੇ ਆਪ ਤੇ, ਆਪਣੇ ਖੇਤ ਤੇ ਕਿੰਨੀ ਕੁ ਪ੍ਰੈਕਟਿਸ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦ। ਧੰਨਵਾਦ।